ਕਿਵੇਂ ਵਗੀ ਬਾਬੇ ਦੀ ਵੇਈਂ।
ਇੰਡੀਆ ਦੀ ਪਹਿਲੀ ਨਦੀ ਆ ਜਿਹੜਾ ਜਲ ਪ੍ਰਦੂਸ਼ਿਤ ਹੋ ਕੇ ਦੁਬਾਰਾ ਜਲ ਛਕਣ ਵਾਲਾ ਬਣਿਆ ਆ।
ਕਈ ਲੋਕ ਤਾਂ ਕਹਿੰਦੇ ਸੀ ਯਾਰ ਐਦਾਂ ਕਿਵੇਂ ਇਹ ਪਹਾੜ ਨਾਲ ਮੱਥਾ ਲਾਇਆ, ਇਹ ਕਿਵੇਂ ਹੋ ਜੂ, ਵੇਈਂ ਕਿਵੇਂ ਸਾਫ਼ ਹੋ ਜੂ।
ਮੇਰੇ ਲਈ ਤੇ ਇੱਕ ਸੁਪਨੇ ਵਰਗਾ ਵਰਗਾ ਸੀਗਾ ਵੀ ਇੱਕ ਇਹ ਹੋ ਹੀ ਨਹੀਂ ਸਕਦਾ। ਮੈਂ ਕੀ ਮੈਂ ਕਿ ਸਾਰਾ ਜਿਹੜਾ ਸ਼ਹਿਰ ਵਾ, ਸ਼ਹਿਰ ਵਾਲੇ ਕਹਿੰਦੇ ਸੀ ਲੈ ਇਹ ਵੀ ਬਾਬਾ ਕਿੱਥੋਂ ਆ ਗਿਆ, ਇਹ ਕਿੱਥੋਂ ਹੋ ਜਾਣਾ।
ਇਦਾਂ ਜ਼ਰੂਰ ਲੱਗਦਾ ਸੀ ਵੀ ਇਹ ਕੰਮ ਕਿੱਦਾਂ ਕਰਨਾ, ਕਿਵੇਂ ਹੋਣਾ ਵਾ। ਜਦੋਂ ਦੋ ਹਜ਼ਾਰ ਸੰਨ ਦੇ ਵਿੱਚ ਮੀਟਿੰਗ ਹੋਈ ਜਲੰਧਰ ਦੇ ਵਿੱਚ, ਭਗਤ ਸਿੰਘ ਹਾਲ ਦੇ ਵਿੱਚ, ਉੱਥੇ
ਬਾਬਾ ਜੀ ਨੇ ਇੱਕੋ ਗੱਲ ਕਹੀ ਸੀ,
ਇਹੋ ਜਿਹਾ ਕੋਈ ਨਹੀਂ ਹੋਊਗਾ ਕਿ ਜਿਹੜਾ ਗੁਰੂ ਨਾਨਕ ਦੇ ਘਰ ਨੂੰ ਪਵਿੱਤਰ ਨਹੀਂ ਦੇਖਣਾ ਚਾਹੁੰਦਾ।
ਵੀ ਉਹਨੂੰ ਉਦੋਂ ਤਾਂ ਇਮੈਜਿਨ ਹੀ ਨਹੀਂ ਕਰ ਸਕਦਾ ਸੀ। ਲੋਕ ਵੀ ਕਹਿੰਦੇ ਸੀ ਵੀ ਯਾਰ ਬਾਬੇ ਦੋ ਚਾਰ ਦਿਨ ਰਹਿਣੇ ਸ਼ਾਇਦ, ਇਹਨਾਂ ਕੋਲ ਹੋਣਾ ਨਹੀਂ। ਅੱਜ ਦੇਖ ਲਓ ਆਪਾਂ ਉਸੇ ਜਗ੍ਹਾ ਤੇ ਖੜੇ ਆ, ਸਵਰਗ ਬਣਿਆ ਪਿਆ ਨਰਕ ਤੋਂ। ਸਾਰਾ ਸੁਲਤਾਨਪੁਰ ਦੀ ਜ਼ਿੰਦਗੀ ਵੱਧ ਗਈ ਹੈ।
ਇੱਥੇ ਸਭ ਤੋਂ ਵੱਡੀ ਗੱਲ ਇਹ ਸੀ ਕਿ ਜਦੋਂ ਇਹਦੀ ਕਾਰ ਸੇਵਾ ਆਰੰਭੀ ਨਾ, ਜਿੰਨਾ ਮਰਦਾਂ ਨੇ ਯੋਗਦਾਨ ਪਾਇਆ ਉਨਾ ਹੀ ਔਰਤਾਂ ਨੇ ਪਾਇਆ।
ਜਦੋਂ ਚੁਣੌਤੀ ਏਡੀ ਵੱਡੀ ਸੀ ਵੀ ਹਰ ਇੱਕ ਨੂੰ ਲੱਗਦਾ ਸੀ ਵੀ ਇਹ ਕੰਮ ਕਿੱਦਾਂ ਹੋਊਗਾ। ਅਗਲਾ ਕਹਿੰਦਾ ਸੀ ਇਹਨਾਂ ਨੇ ਇਹਨਾਂ ਨੇ ਜਿੰਨੇ ਬੰਦੇ ਲਾਏ ਇਹਨਾਂ ਦੇ ਖੁਰਕ ਪੈ ਜਾਣੀ ਹੈ ਜੀ, ਇਹਨਾਂ ਨੇ ਬਿਮਾਰ ਹੋ ਜਾਣਾ ਜੀ, ਇਹ ਕਿੱਦਾਂ ਹੋਊਗਾ। ਬਹੁਤੇ ਲੋਕਾਂ ਦੇ ਮਨ 'ਚ ਭਰਮ ਸੀ ਵੀ ਇਹ ਨਦੀ ਪਾਕਿਸਤਾਨ 'ਚ ਰਹਿ ਗਈ।
ਵਿਰੋਧ ਤਾਂ ਹੁੰਦਾ ਹੀ ਆ। ਬਾਬਾ ਜੀ ਕਹਿੰਦੇ ਤੁਸੀਂ ਆਪਣੀ ਮੰਜ਼ਿਲ ਤੇ ਚੱਲਦੇ ਰਹੋ।
ਪਰ ਉਹਨਾਂ ਨੇ ਕਦੇ ਨੈਗੇਟਿਵ ਗੱਲ ਕਦੇ ਉਹਨਾਂ ਨੇ ਇਦਾਂ ਦਾ ਕੀਤਾ ਹੀ ਨਹੀਂ। ਉਹਨਾਂ ਨੇ ਜੇ ਕਿਹਾ ਤਾਂ ਉਹ ਕੀਤਾ ਵਾ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅੰਮ੍ਰਿਤ ਹੈ ਵੇਈਂ ਦਾ ਪਾਣੀ, ਜਿੱਥੋਂ ਆਈ ਪੱਕੀ ਬਾਣੀ। ਕਾਲੀ ਵੇਈਂ ਦਾ ਵਹਾਅ ਚਾਲੂ ਕਰਨ ਵਾਸਤੇ ਲਗਾਤਾਰ ਕੋਸ਼ਿਸ਼ਾਂ ਕਰਨੀਆਂ ਪਈਆਂ। ਇਸ ਪਵਿੱਤਰ ਵੇਈਂ ਦੇ ਵਿੱਚ ਜਿਹੜੇ ਡਿੱਗਦੇ ਗੰਦੇ ਪਾਣੀ ਸੀ, ਉਹਨਾਂ ਨੂੰ ਰੋਕਣਾ ਇੱਕ ਵੱਡੀ ਸਮੱਸਿਆ ਸੀ।
ਕਿਉਂਕਿ ਜਿੰਨਾ ਵੀ ਸੁਲਤਾਨਪੁਰ ਲੋਧੀ ਦਾ ਵੇਸਟੇਜ ਸੀ, ਈਵਨ ਕਿ ਬਾਹਰ ਅੰਦਰ ਜਿਹੜਾ ਸੀ ਉਹ ਵੀ ਜਿਹੜੇ ਸ਼ਹਿਰ ਦੇ ਲੋਕ ਸੀ ਉਹ ਵੇਈਂ ਨਦੀ ਜਾ ਕੇ ਬਹਿੰਦੇ ਸੀ। ਜੇ ਕੋਈ ਪਸ਼ੂ ਮਰਦਾ ਸੀ ਉਹ ਵੀ ਵੇਈਂ ਨਦੀ 'ਚ ਸਿੱਟਦੇ ਸੀ ਆ ਕੇ, ਕਿਉਂਕਿ ਇਹਦੇ ਵੱਲ ਤਾਂ ਕੋਈ ਮੂੰਹ ਨਹੀਂ ਸੀ ਕਰਦਾ।
ਅਸੀਂ ਜਿੱਦਣ ਲੱਗੇ ਸੀ ਉਦਣ ਤਾਂ ਅਸੀਂ ਕਾਲੇ ਪਾਣੀ 'ਚ ਨਹਾਤੇ ਆ, ਨਹਾਉਣ ਦੇ ਵਿੱਚ ਵੜੇ ਰਹੇ ਤੇ ਇਹ ਪਿੰਡੇ ਤੋਂ ਉੱਪਰਲਾ ਬਾਬਾ ਜੀ ਦਾ, ਸਾਡੇ ਸੇਵਾਦਾਰਾਂ ਦਾ ਮਾਸ ਜਿਹੜਾ ਉਧੜ ਗਿਆ ਸੀ।
ਇੱਥੋਂ ਕੁਛ ਦੀਂਦਾ ਹੀ ਨਹੀਂ ਸੀ, ਗੰਦਾ ਕਾਲਾ ਪਾਣੀ ਸੀ ਤੇ ਬੂਟੀ ਨਾਲ ਇਹ ਭਰੀ ਪਈ ਸੀ ਚਾਰ ਚਫੇਰੇ, ਸਰਕੜਾ ਸੱਕ ਉਹਦੇ ਨਾਂਗਾ ਨਹੀਂ ਸੀ। ਮਹਾਂਪੁਰਸ਼ਾਂ ਨੇ ਬਹੁਤ ਕਿਰਪਾ ਕਰਕੇ ਬਹੁਤ ਚੁਣੌਤੀਆਂ ਦਾ ਸਾਹਮਣਾ ਕੀਤਾ।
ਸਾਡੇ ਘਰ ਦੇ ਬਜ਼ੁਰਗ ਲੋਕ ਇਹਦੇ ਬਾਰੇ ਪਹਿਲਾਂ ਦੱਸਦੇ ਹੁੰਦੇ ਸੀ ਕਿ ਸੁਲਤਾਨਪੁਰ ਦਾ ਪਾਣੀ ਪੀਣ ਦਾ, ਨਹਾਉਣ ਧੋਣ ਦਾ ਸੋਰਸ ਸਿਰਫ ਇਹ ਇੱਕ ਵੇਈਂ ਨਦੀ ਸੀ। ਹੌਲੀ ਹੌਲੀ ਹਾਲਾਤਾਂ ਨੇ ਇਹਨੂੰ ਖਰਾਬ ਕਰ ਦਿੱਤਾ।
ਤੇ ਜਿਹਦੇ ਨਾਲ ਸਾਰਾ ਕੁਝ ਜਿਹੜਾ ਸੀ ਇਹਦਾ ਡਿਸਟਰਬ ਹੋ ਗਿਆ। ਇਹਦੇ ਇਸ ਵੇਈ ਤੇ ਆਉਣ ਵਾਲੇ ਸ਼ਰਧਾਲੂ ਬਾਬੇ ਨਾਨਕ ਦੇ ਉਪਾਸਕ ਜਦੋਂ ਇਸ ਪਵਿੱਤਰ ਵੇਈ ਤੇ ਆਉਂਦੇ ਸੀ, ਨਿਰਾਸ਼ ਹੋ ਕੇ ਮੁੜਦੇ ਸੀ, ਕਿਉਂਕਿ ਪਹਿਲਾਂ ਇਸ ਪਵਿੱਤਰ ਵੇਈ ਦੇ ਵਿੱਚ ਅੰਮ੍ਰਿਤ ਜਲ ਦੀ ਧਾਰਾ ਵਗਦੀ ਸੀ।
ਤੇ ਬਹੁਤ ਸਿਆਣੇ ਬਜ਼ੁਰਗ ਜਿਹੜੇ ਸੀਗੇ, ਉਹਨਾਂ ਦੇ ਮਨ 'ਚ ਇੱਕ ਭੈ ਸੀ ਵੀ ਇਹ ਕਾਰਜ ਜਿਹੜਾ ਕਿੱਦਾਂ ਹੋਊਗਾ, ਬਾਬਾ ਜੀ ਕਹੀ ਜਾਂਦੇ ਆ। ਤੇ ਉਹਨਾਂ ਨੇ ਸਾਨੂੰ ਪੁੱਛਿਆ, ਅਸੀਂ ਕਿਹਾ ਇਹ ਕਾਰਜ ਹੋਊਗਾ, ਟਾਈਮ ਲੱਗ ਸਕਦਾ, ਕਿਉਂਕਿ ਸਾਨੂੰ ਉਹ ਜਿਹੜੇ ਕਾਰਜ ਪਹਿਲੋਂ ਰਸਤਿਆਂ ਦੇ ਜਾਂ ਹੋਰ ਅਸੀਂ ਦੇਖੇ ਸੀ, ਉਹਨਾਂ ਤੇ ਸਾਨੂੰ ਪੂਰਨ ਵਿਸ਼ਵਾਸ ਹੋ ਗਿਆ ਸੀ ਵੀ ਹੋਊਗਾ।
ਸੁਲਤਾਨਪੁਰ ਲੋਧੀ ਜਿਹੜਾ ਸ਼ਹਿਰ ਆ, ਉਹ ਹੋਂਦ ਵਿੱਚ ਇਸ ਵੇਈਂ ਕਰਕੇ ਆਇਆ।
ਇਹ ਗਰਮੀਆਂ ਦੇ ਦਿਨਾਂ ਦੇ ਵਿੱਚ, ਬਾਰਿਸ਼ਾਂ ਦੇ ਦਿਨਾਂ ਵਿੱਚ ਚੱਲਦੀ ਸੀ, ਬਾਅਦ ਵਿੱਚ ਸੁੱਕ ਜਾਂਦੀ ਸੀ। ਤੇ ਜਦੋਂ ਇਹਦੀ ਸਤ੍ਹਾ ਦੇ ਉੱਤੇ ਗਏ, ਪਾਣੀ ਸੁੱਕਿਆ ਤੇ ਦੇਖਿਆ ਕਿ ਇਹਦੇ ਉੱਤੇ ਅੱਠ ਅੱਠ ਸੱਤ ਸੱਤ ਫੁੱਟ ਗਾਰ ਜੰਮੀ ਹੋਈ ਸੀ, ਜਿਹੜੀ ਧਰਤੀ ਹੇਠ ਪਾਣੀ ਨੂੰ ਰੀਚਾਰਜ ਨਹੀਂ ਹੋਣ ਦਿੰਦੀ ਸੀ। ਉਹ ਗਾਰ ਨੂੰ ਟਰੈਕਟਰਾਂ ਦੇ ਨਾਲ, ਮਸ਼ੀਨਾਂ ਦੇ ਨਾਲ ਬਾਹਰ ਕੱਢਿਆ,
ਇਸ ਕਾਰ ਸੇਵਾ ਦਾ ਮੇਰੇ ਹਿਸਾਬ ਦੇ ਨਾਲ ਸਭ ਨਾਲੋਂ ਵੱਡਾ ਇੰਪੈਕਟ ਇਹ ਆ ਵੀ ਇਸ ਇਲਾਕੇ ਦਾ ਪਾਣੀ ਪੰਜਾਬ ਦੇ ਬਹੁਤ ਸਾਰੇ ਡਿਸਟ੍ਰਿਕਟ, ਬਹੁਤ ਸਾਰੇ ਇਲਾਕੇ ਡਾਰਕ ਜ਼ੋਨ 'ਚ ਚਲ ਗਏ, ਚਿੰਤਾਜਨਕ ਤਰੀਕੇ 'ਚ ਪਾਣੀ ਹੇਠਾਂ ਚਲ ਗਿਆ ਧਰਤੀ ਹੇਠ, ਪਰ ਸਾਡੇ ਇੱਥੇ ਪਾਣੀ ਦਾ ਜਿਹੜਾ ਲੈਵਲ ਆ।
ਥੱਲੇ ਦੀ ਜਾਣ ਦੀ ਬਜਾਏ ਉੱਪਰ ਆ ਰਿਹਾ। ਸੋ ਵੇਈ ਦੀ ਜਿਹੜੀ ਸੁੰਦਰਤਾ, ਇਹ ਇੱਕ ਇੱਕ ਪੱਥਰ ਲਾ ਕੇ ਗੁਰਸੰਗਤਾਂ ਨੇ ਆਪਣੇ ਦਿਨ ਰਾਤ ਮਿਹਨਤ ਕੀਤੀ ਤੇ ਉਸ ਮਿਹਨਤ ਦਾ ਨਤੀਜਾ ਆਪਾਂ ਇਹ ਪਵਿੱਤਰ ਵੇਈ ਨੂੰ ਦੇਖ ਰਹੇ ਹਾਂ।
It's one message he is giving. Message is God is happy. The Almighty is happy. When you worship in Gurdwara, also all the rivers also clean, God is happy.
आधुनिक युवा जमाने के तीर्थ हैं ऐसे स्थान। तो हमारे पूरे मंत्रालय के लिए ये एक प्रकार से गुरु स्थान हो गया।
तो यही तो मॉडल हम देखने आए और हमारे अधिकारीगण भी आए, और भी इसके बाद जो लोग नीचे स्तर पर इन सब चीजों को क्रियान्वित करते हैं वैसे लोगों को भी हम लोग भेजेंगे।
ਇਹ ਜਿਹੜੀ ਵੇਈਂ ਆ, ਵੇਈਂ ਦੀ ਕਾਰ ਸੇਵਾ ਜਿੰਨੀ ਵੀ ਸੀਗੀ, ਇਹ ਜਦੋਂ ਸ਼ੁਰੂਆਤ ਹੋਈ ਆ, ਇਹ ਕਿਸੇ ਜੰਗ ਦੇ ਨਾਲੋਂ ਘੱਟ ਨਹੀਂ ਸੀ, ਜੰਗ ਹੀ ਸੀ। ਕਿਵੇਂ ਜੰਗ ਸੀ? ਆਈ ਆ ਮੋਰਚਾ ਜਿੱਤ ਕੇ ਗੁਰੂ ਜੀ ਤੇਰੀ ਫੌਜ ਰੰਗਲੀ, ਆਈ ਆ ਕੰਮਾਂ ਨੂੰ ਖਿੱਚ ਕੇ ਗੁਰੂ ਜੀ ਤੇਰੀ ਫੌਜ ਰੰਗਲੀ,
ਤੇਰੀ ਫੌਜ ਰੰਗਲੀ, ਸਤਿਗੁਰ ਨਾਨਕ ਤੇਰੀ ਫੌਜ ਰੰਗਲੀ, ਫੌਜ ਰੰਗਲੀ ਜੀ ਤੇਰੀ ਫੌਜ ਰੰਗਲੀ, ਸਤਿਗੁਰ ਨਾਨਕ ਤੇਰੀ ਫੌਜ ਰੰਗਲੀ, ਫੌਜ ਰੰਗਲੀ ਜੀ ਤੇਰੀ ਫੌਜ ਰੰਗਲੀ, ਸਤਿਗੁਰ ਨਾਨਕ ਤੇਰੀ ਫੌਜ ਰੰਗਲੀ।
ਗਿਆਰਾਂ ਦਿਨਾਂ ਚ ਸੰਤ ਸੀਚੇਵਾਲ ਨੇ ਉਹ ਕੰਮ ਕਰਤਾ ਜਿਹੜਾ ਇਹ ਕਹਿੰਦੇ ਸੀ ਛੇ ਮਹੀਨੇ ਲੱਗ ਜਾਣੇ।
ਮਤਲਬ ਜਿਹੜਾ ਨਾਮੁਮਕਿਨ ਕੰਮ ਆ ਨਾ, ਵੀ ਜਿਹੜਾ ਲੋਕ ਕਹਿੰਦੇ ਹੋ ਹੀ ਨਹੀਂ ਸਕਦਾ, ਪਰ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਵੀ ਬਾਬਾ ਜੀ ਜਿੱਥੇ ਕਦਮ ਧਰ ਦਿੰਦੇ ਆ, ਜਿਹੜੀ ਧੁੰਨ ਫੜ ਲੈਂਦੇ ਆ ਤੇ ਉਹਨੂੰ ਪਾਰ ਲਾ ਕੇ ਹਟਦੇ ਆ। ਵਹੀਂ ਉਦਾਹਰਣ, ਤੇ ਇਸ ਤੋਂ ਬਾਅਦ ਬੁੱਢਾ ਜਿਹੜਾ ਦਰਿਆ ਵਾ ਉਹ ਦੂਜੀ ਉਦਾਹਰਣ ਆਪਾਂ ਨੂੰ ਪੂਰੇ ਵਿਸ਼ਵ ਨੂੰ ਵੇਖਣ ਨੂੰ ਮਿਲੂਗੀ।
ਹੁਣ ਸ਼੍ਰੀ ਪਦਮ ਸ਼੍ਰੀ ਮਿਲਿਆ, ਉਹਨਾਂ ਨੇ ਕਿਹਾ ਸੰਗਤਾਂ ਦੀ ਆ, ਵੇਈ ਹੋਈ ਸੰਗਤਾਂ ਨੇ। ਬੁੱਢੇ ਦਰਿਆ ਤੇ ਵੀ ਉਹ ਕਹਿੰਦੇ ਸੰਗਤਾਂ ਨੇ ਕਰਨਾ, ਅਸੀਂ ਤਾਂ ਇੱਕ ਹੋਕਾ ਦੇਣਾ।
ਵੀ ਜਿੱਥੇ ਦੁਨੀਆ ਦੀਆਂ ਪੜ੍ਹਾਈ ਖਤਮ ਹੁੰਦੀ ਆ, ਬਾਬਾ ਜੀ ਕਹਿੰਦੇ ਹੁੰਦੇ ਉੱਥੇ ਸਾਧੂਆਂ ਦਾ ਊੜਾ ਸ਼ੁਰੂ ਹੁੰਦਾ। ਸਾਨੂੰ ਬਾਣੀ ਤੇ ਯਕੀਨ ਆ ਤਾਂ ਆਪਦੇ ਗੁਰੂ ਤੇ ਪੂਰਾ ਭਰੋਸਾ ਆ ਵੀ ਜੋ ਉਹਨਾਂ ਨੇ ਕਿਹਾ ਉਹ ਉਹਨਾਂ ਨੇ ਕਿਹਾ ਵਾ, ਕੀਤਾ ਵਾ ਤੇ ਇਹ ਵੀ ਕਰਨਗੇ।
ਆਪ ਸਭ ਦੇ ਸਹਿਯੋਗ ਦੀ ਲੋੜ ਆ। ਪਵਿੱਤਰ ਬੁੱਢਾ ਦਰਿਆ ਵੀ ਇਸੇ ਤਰ੍ਹਾਂ ਕਲ ਕਲ ਕਰਦਾ ਵਗੂਗਾ, ਉਹਦੇ ਵਾਸਤੇ ਯਤਨ ਜਿਹੜੇ ਹੈ ਉਹ ਜਾਰੀ ਹੈ।